ਕੌਮੀ ਪੰਚਾਇਤ ਦਿਵਸ ਤੇ ਮੈਂ ਤੁਹਾਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਜਦੋਂ ਤੁਸੀਂ ਪਿੰਡਾਂ ਦੇ ਮਾਲਕ ਹੋ ਸਰਪੰਚ ਵਧੀਆ ਮਿਲ ਜੇ ਪਿੰਡ ਵਧੀਆ ਹੋ ਜਾਂਦਾ ਮੇਰੇ ਪਿੰਡ ਦੇ ਵਿੱਚ ਜਿਹੜਾ ਸੱਪੜ ਦੇ ਪਾਣੀ ਦਾ ਨਿਕਾਸ ਆ ਉਹਦੀ ਬਹੁਤ ਮਾੜੀ ਹਾਲਤ ਆ ਪੰਜਾਬ ਦਾ ਇੱਕ ਵੀ ਟੋਬਾ ਅਸੀਂ ਅਨਟਚ ਨਹੀਂ ਛੱਡਾਂਗੇ ਉਹਦਾ ਪਾਣੀ ਟਰੀਟ ਕਰਕੇ ਉਹ ਖੇਤਾਂ ਵਾਸਤੇ ਤੁਹਾਨੂੰ ਉਸੇ ਕੱਸੀ ਵਿੱਚ ਦੀ ਅਪਉਠਾ ਨੂੰ ਕਰਕੇ ਉਹ ਬਖਾਲੀ ਸਾਡਾ ਦਾ ਜੀ ਇੱਕੋ ਹੀ ਕਹੇਗਾ ਪਿੰਡਾਂ ਜਿੱਥੇ 15 ਸਾਲ ਤੋਂ ਲੈ ਕੇ 45 ਸਾਲ ਦਾ ਕੋਈ ਵੀ ਬੱਚਾ ਤੁਹਾਨੂੰ ਵੈਸੇ ਆਲਾ ਨਹੀਂ ਰੁਗਲ ਜੀ ਤੇ ਉਸ ਪਿੰਡ ਨੂੰ ਜਿਹੜੇ ਪਿੰਡ ਨੇ ਅਨਾਉਂਸ ਕਰਤਾ ਕਿ ਆ ਪਿੰਡ ਜਿਹੜਾ ਸਾਡਾ ਉਹ ਨਸ਼ਾ ਮੁਕਤ ਹੈ 1 ਲੱਖ ਰੁਪਈਆ ਉਸ ਪਿੰਡ ਨੂੰ ਵੈਸੇ ਨਾਮ ਦਾ ਮਿਹਰਬਾਨੀ ਕਰਕੇ ਸਾਨੂੰ ਫੰਡ ਦੇ ਕੇ ਸਾਡੇ ਪਿੰਡ ਦਾ ਕੰਮ ਚਲਾ ਜਾਵੇ ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੱਖੀ ਸਾਹਿਬ ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸਾ ਹੈ ਨਹੀਂਗਾ ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ ਉਹ ਅਸੀਂ ਲੋਕ ਨਿਰਮਾਨ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ ਸਪੈਸ਼ਲ ਫੰਡ ਚੋਂ ਦੇਣੇ ਪੈਣ ਜਿੱਥੋਂ ਮੱਝ ਦੇਣੇ ਪੈਣ ਫਿਰ ਖੇਡਾਂ ਦਾ ਮੈਦਾਨ ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਬਣਾਵਾਂਗੇ 3042 ਪੰਚਾਇਤਾਂ ਨੇ ਜਿਹੜੀਆਂ ਸਰਸੰਮਤੀ ਨਾਲ ਚੁਣੀਆਂ ਦੀਆਂ ਸੋ ਅੱਜ ਮੈਂ 5-5 ਲੱਖ ਦੇ ਪਿੱਛੇ ਇੱਕ ਦੇਵਾਂਗਾ ਵੀ ਅੱਜ ਤੋਂ ਸ਼ੁਰੂ ਕਰਨ ਲੱਗੇ ਆਏ ਤੇ ਪੈਸੇ ਦੇਣ ਵਾਲਾ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਨਾ ਕਰ ਸਕਾਂ 2000 ਰੁਪਿਆ ਪਰ ਮਹੀਨਾ ਹਰੇਕ ਸਰਪੰਚ ਨੂੰ ਐ ਬਣਾ ਦੇਾਂਗੇ ਇੱਕ ਲੋਕ ਦੇਖੜਾਉਣ ਸਾਰੇ ਦੇਸ਼ ਚੋਂ ਤੇ ਪੰਜਾਬ ਦੇ ਪਿੰਡ ਜਿਹੜਾ ਮਰਜੀ ਪਿੰਡ ਹੱਤ ਤੱਕ ਵੀ ਜਿਹੜਾ ਮਰਜੀ ਪਿੰਡ ਦੇਖ ਲਈਏ